ਜਿਮ ਜਾਣਾ ਹੈ ਜ਼ਰੂਰੀ। ਮੈਂ ਦੱਸਦੀ ਹਾਂ ਕਿਉਂ। ਕਿਉਂਕਿ ਜਦੋਂ ਸਾਡੀ ਉਮਰ ਵਧਣ ਲੱਗ ਜਾਂਦੀ ਹੈ, ਤੀਹ ਪਲੱਸ, ਚਾਲੀ ਪਲੱਸ, ਤਾਂ ਨਾਰਮਲੀ ਲੇਡੀਜ਼ ਨੂੰ ਪ੍ਰੋਬਲਮਸ ਆਉਣ ਲੱਗ ਜਾਂਦੀਆਂ ਨੇ, ਕਿਉਂਕਿ ਉਹ ਆਪਣੇ ਵੱਲ ਧਿਆਨ ਨਹੀਂ ਦਿੰਦੀਆਂ, ਡਾਈਟ ਪ੍ਰੋਪਰ ਨਹੀਂ ਲੈਂਦੀਆਂ, ਸਾਰਾ ਦਿਨ ਬਾਕੀਆਂ ਦੇ ਕੰਮਾਂ 'ਚ ਲੱਗੀਆਂ ਰਹਿੰਦੀਆਂ ਨੇ, ਆਪਣੇ ਲਈ ਉਹ ਬਿਲਕੁਲ ਟਾਈਮ ਨਹੀਂ ਕੱਢਦੀਆਂ। ਲੇਕਿਨ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ ਨੇ। ਉਹ ਕਿਸ ਤਰ੍ਹਾਂ? ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ, ਮਸਲਸ ਲੂਜ਼ ਹੋ ਜਾਂਦੇ ਨੇ, ਫੈਟ ਇਕੱਠੀ ਹੋ ਜਾਂਦੀ ਹੈ, ਗੋਡਿਆਂ 'ਚ ਦਰਦ, ਕਮਰ 'ਚ ਦਰਦ, ਮੋਢਿਆਂ 'ਚ ਦਰਦ ਔਰ ਹਾਰਮੋਨਸ ਇਨਬੈਲੈਂਸ ਹੋ ਜਾਂਦੇ ਨੇ। ਸੋ ਇਸੇ ਲਈ ਸਾਡਾ ਜਿਮ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਵਰਕਆਊਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕੀ ਹੈਗਾ ਕਿ ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਹਾਰਮੋਨਸ ਨੇ ਉਹ ਬੈਲੈਂਸ ਹੁੰਦੇ ਨੇ ਔਰ ਜਿਹੜਾ ਸਾਡਾ ਬਲੱਡ ਹੈਗਾ ਆ ਉਹ ਫਲੋ ਹੁੰਦਾ ਆ, ਜਿਸ ਨਾਲ ਕੀ ਹੈ, ਫੇਸ ਤੇ ਨੈਚੁਰਲ ਗਲੋ ਆਉਂਦਾ ਆ, ਡਾਰਕ ਸਰਕਲ ਤੋਂ ਛੁਟਕਾਰਾ ਮਿਲਦਾ ਆ, ਬਲੈਮਿਸ਼ਸ ਤੋਂ ਛੁਟਕਾਰਾ ਮਿਲਦਾ ਆ, ਮੇਕਅਪ ਤੋਂ ਵੀ ਛੁਟਕਾਰਾ ਮਿਲਦਾ ਆ। ਹੋ ਗਿਆ ਨਾ ਨੈਚੁਰਲ ਗਲੋ, ਸਭ ਤੋਂ ਵੱਡਾ ਫਾਇਦਾ। ਔਰ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਜੋ ਸਾਡਾ ਫੈਟ ਇਕੱਠਾ ਹੋਇਆ ਫੈਟ ਲੂਜ਼ ਹੁੰਦਾ ਆ ਔਰ ਸਾਡੇ ਜਿਹੜੇ ਮਸਲਸ ਨੇ ਉਹ ਸਟਰੋਂਗ ਹੁੰਦੇ ਨੇ। ਸੋ ਜਿਮ ਜਾਣ ਨਾਲ ਸਾਡੀ ਜਿਹੜੀ ਬਾਡੀ ਹੈ ਉਹ ਸਟਰੋਂਗ ਹੁੰਦੀ ਹੈ, ਜਿਹਦੇ ਨਾਲ ਕਿ ਸਾਡਾ ਇੱਕ ਸੈਲਫ ਕੌਨਫੀਡੈਂਸ ਵੱਧਦਾ ਹੈਗਾ ਆ। ਸੋ ਜਿਮ ਜਾਣਾ ਇਸੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਣੇ ਆਪ ਲਈ ਟਾਈਮ ਕੱਢੋ ਔਰ ਡਾਈਟ ਲਓ, ਜਿਮ ਜਾਓ ਔਰ ਹਮੇਸ਼ਾ ਖੁਸ਼ ਰਹੋ।